ਸਕਿੰਟ ਦੇ ਵਿੱਚ ਹੀ ਪੂਰੀ ਦੀ ਪੂਰੀ ਇਮਾਰਤ ਮਲਬੇ ਦੇ ਵਿੱਚ ਤਬਦੀਲ ਹੋ ਗਈ। ਇਹ ਗਨੀਮਤ ਰਹੀ ਹੈ ਕਿ ਇਮਾਰਤ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਤੇ ਬਾਹਰ ਸੜਕ ਵੀ ਖਾਲੀ ਸੀ, ਜਿਸ ਦੇ ਕਾਰਨ ਵੱਡਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾ ਰਿਹਾ ਹੈ। ਇਸ ਹਾਦਸੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਕੁਝ ਹੀ ਸਕਿੰਟ ਦੇ ਵਿੱਚ ਪੂਰੀ ਦੀ ਪੂਰੀ ਇਮਾਰਤ ਜੋ ਕਿ ਢਹਿ ਢੇਰੀ ਹੋ ਜਾਂਦੀ ਹੈ। ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ ਕਿ ਤਿੰਨ ਮੰਜ਼ਿਲਾ ਬਿਲਡਿੰਗ ਕਿਵੇਂ ਪੰਜ ਸਕਿੰਟ ਦੇ ਵਿੱਚ ਹੀ ਮਲਬੇ ਦੇ ਵਿੱਚ ਬਦਲ ਜਾਂਦੀ ਹੈ, ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਲੁਧਿਆਣਾ ਦੀਆਂ ਦਰਅਸਲ ਇਹ ਤਸਵੀਰਾਂ ਨੇ। ਵਿਸ਼ਵਕਰਮਾ ਵਿਸ਼ਵਕਰਮਾ ਚੌਕ ਦੇ ਨੇੜੇ ਇਹ ਇਮਾਰਤ ਜੋ ਕਿ ਕੁਝ ਸਕਿੰਟ ਦੇ ਵਿੱਚ ਅਚਾਨਕ ਢਹਿ ਢੇਰੀ ਹੋ ਜਾਂਦੀ ਹੈ, ਪੰਜ ਸਕਿੰਟ ਦੇ ਵਿੱਚ ਮਲਬੇ ਦੇ ਵਿੱਚ ਜਦੋਂ ਬਦਲਦੀ, ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਇਹ ਵੀ ਬਹੁਤ ਗਨੀਮਤ ਰਹੀ ਕਿ ਇਮਾਰਤ ਦੇ ਵਿੱਚ ਇਸ ਹਾਦਸੇ ਵੇਲੇ ਕੋਈ ਵੀ ਮੌਜੂਦ ਨਹੀਂ ਸੀ ਤੇ ਬਾਹਰ ਸੜਕ ਵੀ ਖਾਲੀ ਸੀ। ਬਾਹਰ ਇਮਾਰਤ ਦੇ ਨੇੜਿਓਂ ਵੀ ਉਸ ਵੇਲੇ ਕੋਈ ਨਹੀਂ ਸੀ ਲੰਘ ਰਿਹਾ, ਜਿਸ ਦੇ ਕਾਰਨ ਵੱਡਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾ ਰਿਹਾ ਹੈ। ਤਸਵੀਰਾਂ 'ਚ ਵੇਖ ਸਕਦੇ ਤੁਸੀਂ ਕਿ ਕਿਵੇਂ ਅੱਖ ਝਪਕਦਿਆਂ ਹੀ ਪੰਜ ਸਕਿੰਟ ਦੇ ਵਿੱਚ ਹੀ ਤਿੰਨ ਮੰਜ਼ਿਲਾ ਇਮਾਰਤ ਪੂਰੀ ਦੀ ਪੂਰੀ ਢਹਿ ਢੇਰੀ ਹੋ ਜਾਂਦੀ ਹੈ, ਮਲਬੇ ਦੇ ਵਿੱਚ ਬਦਲ ਜਾਂਦੀ ਹੈ। ਹਾਲਾਂਕਿ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਇਹ ਅਚਾਨਕ ਇਮਾਰਤ ਡਿੱਗਣ ਦੀ ਵਜ੍ਹਾ ਕੀ ਰਹੀ, ਕੋਈ ਜ਼ਿਆਦਾ ਪੁਰਾਣੀ ਇਮਾਰਤ ਹੈ, ਆਖਰਕਾਰ ਕਿਵੇਂ ਇਮਾਰਤ ਅਚਾਨਕ ਕਮਜ਼ੋਰ ਹੋ ਜਾਂਦੀ ਹੈ, ਡਿੱਗ ਜਾਂਦੀ ਹੈ, ਫਿਲਹਾਲ ਜਾਂਚ ਦਾ ਵਿਸ਼ਾ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰੋਹਿਤ ਗੌੜ ਜੁੜੇ ਹੋਏ ਨੇ। ਰੋਹਿਤ, ਇਹ ਪੂਰੀਆਂ ਤਸਵੀਰਾਂ ਜੋ ਕਿ ਕੈਮਰੇ 'ਚ ਕੈਦ ਹੋਈਆਂ ਕਿ ਕਿਵੇਂ ਅਚਾਨਕ ਪੂਰੀ ਦੀ ਪੂਰੀ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ। ਕੀ ਕੋਈ ਜਾਣਕਾਰੀ, ਕਿੰਨੀ ਕੁ ਪੁਰਾਣੀ ਇਹ ਇਮਾਰਤ ਹੈ, ਆਖਰਕਾਰ ਅਚਾਨਕ ਢਹਿ ਢੇਰੀ ਹੋਣ ਦੀ ਹੁਣ ਤੱਕ ਵਜ੍ਹਾ ਕੀ ਸਾਫ਼ ਹੋਈ ਹੈ?
ਜੀ ਬਿਲਕੁਲ ਪਰਮਿੰਦਰ, ਮੈਂ ਦੱਸ ਦੇਣਾ ਚਾਹੁੰਦਾ ਕਿ ਵਿਸ਼ਵਕਰਮਾ ਚੌਂਕ ਦੇ ਵਿੱਚ ਇਹ ਇਮਾਰਤ ਹੈਗੀ ਹੈ, ਤਿੰਨ ਮੰਜ਼ਲੀ ਇਮਾਰਤ ਹੈਗੀ ਹੈ ਔਰ ਇਸ ਮੰਜ਼ਿਲ ਇਮਾਰਤ ਦੇ ਵਿੱਚ ਕਈ ਜਿਹੜੇ ਦਫ਼ਤਰ ਬਣੇ ਹੋਏ ਸੀਗੇ ਪੁਰਾਣੇ ਔਰ ਔਰ ਕਈ ਮਾਰਕੀਟ ਦੀ ਤਰ੍ਹਾਂ ਇਸ ਇਮਾਰਤ ਨੂੰ ਯੂਜ਼ ਕੀਤਾ ਜਾਂਦਾ ਸੀਗਾ। ਪਰ ਪਿਛਲੇ ਕਾਫੀ ਮਹੀਨਿਆਂ ਤੋਂ ਪਹਿਲਾਂ ਹੀ, ਦੋ ਤਿੰਨ ਮਹੀਨਿਆਂ ਪਹਿਲਾਂ ਹੀ ਇਸ ਮਾਰਕੀਟ ਨੂੰ ਖਾਲੀ ਕਰਾ ਦਿੱਤਾ ਗਿਆ ਸੀ, ਕਿਉਂਕਿ ਕਾਰਪੋਰੇਸ਼ਨ ਵੱਲੋਂ ਇਸ ਦੀ ਜਿਹੜੀ ਹੈ ਖਸਤਾ ਹਾਲਤ ਦੀ ਜਿਹੜੀ ਹੈ ਡਿਕਲੇਅਰ ਕਰ ਦਿੱਤਾ ਗਿਆ ਸੀ ਔਰ ਮਾਲਕ ਮਕਾਨ ਜਿਹੜਾ ਸੀਗਾ, ਬਿਲਡਿੰਗ ਦਾ ਮਾਲਕ ਸੀਗਾ, ਉਸ ਨੂੰ ਕਹਿ ਦਿੱਤਾ ਗਿਆ ਸੀ ਕਿ ਇਸ ਬਿਲਡਿੰਗ ਨੂੰ ਖਾਲੀ ਕਰਾ ਦਿੱਤਾ ਜਾਵੇ ਔਰ ਇਹ ਬਿਲਡਿੰਗ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਦੇ ਨਾਲ ਇਹ ਬਿਲਡਿੰਗ ਕਾਫੀ ਨਰਮ ਹੋ ਚੁੱਕੀ ਸੀ, ਜਿਹਦੇ ਕਰਕੇ ਇਹ ਇਸ ਦੀ ਦੀਵਾਰਾਂ ਜਿਹੜੀਆਂ ਮੈਂ ਉਹ ਪਾਣੀ ਦੇ ਨਾਲ ਰਿਸ ਚੁੱਕੀਆਂ ਸੀਗੀਆਂ, ਜਿਸ ਕਰਕੇ ਇਹ ਇੱਕਦਮ ਅਚਾਨਕ ਡਿੱਗ ਗਈ। ਔਰ ਇਸ ਚੀਜ਼ ਦੇ ਪਿੱਛੇ ਇਹ ਕਿਤੇ ਨਾ ਕਿਤੇ ਕਾਰਪੋਰੇਸ਼ਨ ਨੂੰ ਪਹਿਲਾਂ ਹੀ ਪਤਾ ਹੀ ਸੀਗਾ ਔਰ ਜਿਹੜਾ ਬਿਲਡਿੰਗ ਮਾਲਕ ਸੀਗਾ ਉਹ ਵੀ, ਉਸ ਨੂੰ ਵੀ ਪਤਾ ਸੀਗਾ। ਇਸ ਕਰਕੇ ਇਸ ਬਿਲਡਿੰਗ ਦਾ ਹੀ ਜਿਹੜਾ ਨੁਕਸਾਨ ਹੋਇਆ ਵਾ, ਪਾਸੇ ਦੁਕਾਨਾਂ ਦਾ ਜਿਹੜਾ ਨੁਕਸਾਨ ਹੋਇਆ, ਬਸ ਉਹੀ ਨਿਕਲ ਕੇ ਸਾਹਮਣੇ ਆਇਆ ਵਾ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਜਿਹੜਾ ਵਾ ਉਹ ਬਿਲਡਿੰਗ ਮਾਲਕ।
ਜੀ ਰੋਹਿਤ, ਕੀ ਜ਼ਿਆਦਾ ਪੁਰਾਣੀ ਇਮਾਰਤ ਦੱਸੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਪਰਮਿੰਦਰ, ਇਹ ਲਗਭਗ ਪੱਚੀ ਤੋਂ ਤੀਹ ਸਾਲ ਪੁਰਾਣੀ ਇਮਾਰਤ ਕਹੀ ਜਾ ਰਹੀ ਹੈ ਔਰ ਇਸ ਤੋਂ ਵੀ ਵੱਧ ਟਾਈਮ ਦੀ ਸਮੇਂ ਦੀ ਵੀ ਹੋ ਸਕਦੀ ਹੈ, ਕਿਉਂਕਿ ਹਾਲ ਦੀ ਫਿਲਹਾਲ ਜਿਹੜੇ ਆਸ-ਪਾਸ ਦੇ ਲੋਕਾਂ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਪੱਚੀ ਤੋਂ ਤੀਹ ਸਾਲ ਪੁਰਾਣੀ ਇਮਾਰਤ ਹੈਗੀ ਹੈ ਔਰ ਇਸ ਦੇ ਅੰਦਰ ਇੱਕ ਮਾਰਕੀਟ ਸੀਗੀ, ਇਹ ਪੂਰੀ ਇਹਦੇ ਅੰਦਰ ਆਫਿਸ ਬਣੇ ਹੋਏ ਸੀਗੇ ਔਰ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਹੀ ਇਸ ਮਾਰਕੀਟ ਨੂੰ ਖਾਲੀ ਕਰਾ ਲਿੱਤਾ ਗਿਆ ਸੀਗਾ, ਕਿਉਂਕਿ ਕਾਰਪੋਰੇਸ਼ਨ ਵੱਲੋਂ ਇਸ ਇਸ ਬਿਲਡਿੰਗ ਦੇ ਮਾਲਕ ਨੂੰ ਕਈ ਵਾਰੀ ਨੋਟਿਸ ਭੇਜੇ ਗਏ ਸੀਗੇ ਕਿ ਇਸ ਦੀ ਜਿਹੜੀ ਹਾਲਤ ਹੈ ਉਹ ਜਰਜਰ ਹੁੰਦੀ ਹੁੰਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿਸੇ ਵੇਲੇ ਵੀ ਇਹ ਢਹਿ ਢੇਰੀ ਹੋ ਸਕਦੀ ਹੈ।
ਹੂੰ
ਤੇ ਇਸ ਚੀਜ਼ ਨੂੰ ਦੇਖਦੇ ਹੋਏ ਮਾਲਕ ਵੱਲੋਂ ਇਸ ਬਿਲਡਿੰਗ ਨੂੰ ਖਾਲੀ ਕਰਾ ਦਿੱਤਾ ਗਿਆ ਸੀ। ਪਰ ਅੱਜ ਪਿਛਲੇ ਦੋ ਇੱਕ ਹਫ਼ਤੇ ਤੋਂ ਲਗਾਤਾਰ ਬਾਰਿਸ਼ ਦੀ ਵਜ੍ਹਾ ਕਰਕੇ ਇਹ ਹੋਰ ਖਸਤਾ ਹਾਲਤ 'ਚ ਪਹੁੰਚ ਗਈ, ਜਿਸ ਕਰਕੇ ਅਚਾਨਕ ਇਹ ਬਿਲਡਿੰਗ ਡਿੱਗ ਜਾਂਦੀ ਹੈ ਔਰ ਉੱਥੇ ਆਸ-ਪਾਸ ਦੇ ਲੋਕਾਂ ਲੋਕ ਜਿਹੜੇ ਆ ਉਸ ਦੇ ਵਿੱਚ ਖਲਬਲੀ ਮੱਕੀ ਇੱਕਦਮ ਅਚਾਨਕ ਉੱਥੇ ਖਲਬਲੀ ਮਚ ਜਾਂਦੀ ਹੈ ਔਰ ਲੋਕ ਇਸ ਦੀ ਵੀਡੀਓ ਬਣਾਉਂਦੇ ਨੇ ਔਰ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ ਔਰ ਉਸੇ ਵੀਡੀਓ ਨੂੰ ਅਸੀਂ ਆਪਣੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਇਹ ਇਹ ਜਿਹੜੀ ਹੈ ਇਹ ਕਿਤੇ ਨਾ ਕਿਤੇ ਬਾਰਿਸ਼ ਦੀ ਵਜ੍ਹਾ ਕਰਕੇ ਵੀ ਇਹਨੂੰ ਕਿਹਾ ਜਾ ਸਕਦਾ ਕਿ ਬਾਰਿਸ਼ ਦੀ ਲਗਾਤਾਰ ਬਾਰਿਸ਼ ਹੋਣ ਦੀ ਵਜ੍ਹਾ ਕਰਕੇ ਇਹ ਬਿਲਡਿੰਗ ਡਿੱਗੀ ਹੈ।
ਜੀ ਠੀਕ ਹੈ, ਠੀਕ ਹੈ, ਆ ਠੀਕ ਹੈ ਰੋਹਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਲੁਧਿਆਣਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਕਿ ਕਿਵੇਂ ਪੰਜ ਸਕਿੰਟ ਦੇ ਵਿੱਚ ਤਿੰਨ ਮੰਜ਼ਿਲਾ ਇਮਾਰਤ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਂਦੀ ਹੈ। ਹਾਲਾਂਕਿ ਸਮਾਂ ਰਹਿੰਦਿਆਂ ਪਹਿਲਾਂ ਹੀ ਇਸ ਇਮਾਰਤ ਨੂੰ ਖਾਲੀ ਕਰਵਾ ਲਿਆ ਗਿਆ ਸੀ, ਜਿਸ ਦੇ ਚੱਲਦਿਆਂ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਹ ਵੀ ਦੱਸਿਆ ਜਾ ਰਿਹਾ ਕਿ ਤੀਹ ਸਾਲ ਤੋਂ ਵੱਧ ਇਹ ਪੁਰਾਣੀ ਇਮਾਰਤ ਹੈ, ਲਗਾਤਾਰ ਮੀਂਹ ਦੇ ਚੱਲਦਿਆਂ ਹੀ ਇਹ ਵਜ੍ਹਾ ਕਹੀ ਜਾ ਸਕਦੀ, ਜਿਸ ਦੇ ਚੱਲਦਿਆਂ ਅਚਾਨਕ ਪੂਰੀ ਦੀ ਪੂਰੀ ਇਮਾਰਤ ਪੰਜ ਸਕਿੰਟ ਦੇ ਵਿੱਚ ਹੀ ਮਲਬੇ ਦੇ ਵਿੱਚ ਬਦਲ ਗਈ। ਰੁਖ ਕਰਾਂਗੇ ਲੁਧਿਆਣਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਕਿੱਥੇ ਕਿ ਤਿੰਨ ਮੰਜ਼ਿਲਾ ਬਿਲਡਿੰਗ ਡਿੱਗੀ ਹੈ। ਵਿਸ਼ਵਕਰਮਾ ਚੌਕ ਦੇ ਨੇੜੇ ਇਮਾਰਤ ਢਹਿ ਢੇਰੀ ਹੋਈ ਹੈ। ਮਹਿਜ਼ ਪੰਜ ਸਕਿੰਟ ਦੇ ਵਿੱਚ ਹੀ ਪੂਰੀ ਦੀ ਪੂਰੀ ਇਮਾਰਤ ਮਲਬੇ ਦੇ ਵਿੱਚ ਤਬਦੀਲ ਹੋ ਗਈ। ਇਹ ਗਨੀਮਤ ਰਹੀ ਹੈ ਕਿ ਇਮਾਰਤ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਤੇ ਬਾਹਰ ਸੜਕ ਵੀ ਖਾਲੀ ਸੀ, ਜਿਸ ਦੇ ਕਾਰਨ ਵੱਡਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾ ਰਿਹਾ। ਇਸ ਹਾਦਸੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਕੁਝ ਹੀ ਸਕਿੰਟ ਦੇ ਵਿੱਚ ਪੂਰੀ ਦੀ ਪੂਰੀ ਇਮਾਰਤ ਜੋ ਕਿ ਢਹਿ ਢੇਰੀ ਹੋ ਜਾਂਦੀ ਹੈ। ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ ਕਿ ਤਿੰਨ ਮੰਜ਼ਿਲਾ ਬਿਲਡਿੰਗ ਕਿਵੇਂ ਪੰਜ ਸਕਿੰਟ ਦੇ ਵਿੱਚ ਹੀ ਮਲਬੇ ਦੇ ਵਿੱਚ ਬਦਲ ਜਾਂਦੀ ਹੈ, ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਲੁਧਿਆਣਾ ਦੀਆਂ ਦਰਅਸਲ ਇਹ ਤਸਵੀਰਾਂ ਨੇ। ਵਿਸ਼ਵਕਰਮਾ ਵਿਸ਼ਵਕਰਮਾ ਚੌਕ ਦੇ ਨੇੜੇ ਇਹ ਇਮਾਰਤ ਜੋ ਕਿ ਕੁਝ ਸਕਿੰਟ ਦੇ ਵਿੱਚ ਅਚਾਨਕ ਢਹਿ ਢੇਰੀ ਹੋ ਜਾਂਦੀ ਹੈ, ਪੰਜ ਸਕਿੰਟ ਦੇ ਵਿੱਚ ਮਲਬੇ ਦੇ ਵਿੱਚ ਜਦੋਂ ਬਦਲਦੀ, ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਇਹ ਵੀ ਬਹੁਤ ਗਨੀਮਤ ਰਹੀ ਕਿ ਇਮਾਰਤ ਦੇ ਵਿੱਚ ਇਸ ਹਾਦਸੇ ਵੇਲੇ ਕੋਈ ਵੀ ਮੌਜੂਦ ਨਹੀਂ ਸੀ ਤੇ ਬਾਹਰ ਸੜਕ ਵੀ ਖਾਲੀ ਸੀ, ਬਾਹਰ ਇਮਾਰਤ ਦੇ ਨੇੜਿਓਂ ਵੀ ਉਸ ਵੇਲੇ ਕੋਈ ਨਹੀਂ ਸੀ ਲੰਘ ਰਿਹਾ, ਜਿਸ ਦੇ ਕਾਰਨ ਵੱਡਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾ ਰਿਹਾ। ਤਸਵੀਰਾਂ 'ਚ ਵੇਖ ਸਕਦੇ ਤੁਸੀਂ ਕਿ ਕਿਵੇਂ ਅੱਖ ਝਪਕਦਿਆਂ ਹੀ ਪੰਜ ਸਕਿੰਟ ਦੇ ਵਿੱਚ ਹੀ ਤਿੰਨ ਮੰਜ਼ਿਲਾ ਇਮਾਰਤ ਪੂਰੀ ਦੀ ਪੂਰੀ ਢਹਿ ਢੇਰੀ ਹੋ ਜਾਂਦੀ ਹੈ, ਮਲਬੇ ਦੇ ਵਿੱਚ ਬਦਲ ਜਾਂਦੀ ਹੈ। ਹਾਲਾਂਕਿ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਇਹ ਅਚਾਨਕ ਇਮਾਰਤ ਡਿੱਗਣ ਦੀ ਵਜ੍ਹਾ ਕੀ ਰਹੀ, ਕੋਈ ਜ਼ਿਆਦਾ ਪੁਰਾਣੀ ਇਮਾਰਤ ਹੈ, ਆਖਰਕਾਰ ਕਿਵੇਂ ਇਮਾਰਤ ਅਚਾਨਕ ਕਮਜ਼ੋਰ ਹੋ ਜਾਂਦੀ ਹੈ, ਡਿੱਗ ਜਾਂਦੀ ਹੈ, ਫਿਲਹਾਲ ਜਾਂਚ ਦਾ ਵਿਸ਼ਾ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰੋਹਿਤ ਗੌੜ ਜੁੜੇ ਹੋਏ ਨੇ। ਰੋਹਿਤ, ਇਹ ਪੂਰੀਆਂ ਤਸਵੀਰਾਂ ਜੋ ਕਿ ਕੈਮਰੇ 'ਚ ਕੈਦ ਹੋਈਆਂ ਕਿ ਕਿਵੇਂ ਅਚਾਨਕ ਪੂਰੀ ਦੀ ਪੂਰੀ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ, ਆ ਕੀ ਕੋ ਜਾਣਕਾਰੀ, ਕਿੰਨੀ ਕੁ ਪੁਰਾਣੀ ਇਹ ਇਮਾਰਤ ਹੈ, ਆਖਰਕਾਰ ਅਚਾਨਕ ਢਹਿ ਢੇਰੀ ਹੋਣ ਦੀ ਹੁਣ ਤੱਕ ਵਜ੍ਹਾ ਕੀ ਸਾਫ਼ ਹੋਈ ਹੈ?
ਜੀ ਬਿਲਕੁਲ ਪਰਮਿੰਦਰ, ਮੈਂ ਦੱਸ ਦੇਣਾ ਚਾਹੁੰਦਾ ਕਿ ਵਿਸ਼ਵਕਰਮਾ ਚੌਂਕ ਦੇ ਵਿੱਚ ਇਹ ਇਮਾਰਤ ਹੈਗੀ ਹੈ, ਤਿੰਨ ਮੰਜ਼ਲੀ ਇਮਾਰਤ ਹੈਗੀ ਹੈ ਔਰ ਇਸ ਮੰਜ਼ਿਲ ਇਮਾਰਤ ਦੇ ਵਿੱਚ ਕਈ ਜਿਹੜੇ ਦਫ਼ਤਰ ਬਣੇ ਹੋਏ ਸੀਗੇ ਪੁਰਾਣੇ ਔਰ ਔਰ ਕਈ ਮਾਰਕੀਟ ਦੀ ਤਰ੍ਹਾਂ ਇਸ ਇਮਾਰਤ ਨੂੰ ਯੂਜ਼ ਕੀਤਾ ਜਾਂਦਾ ਸੀਗਾ। ਪਰ ਪਿਛਲੇ ਕਾਫੀ ਮਹੀਨਿਆਂ ਤੋਂ ਪਹਿਲਾਂ ਹੀ, ਦੋ ਤਿੰਨ ਮਹੀਨਿਆਂ ਪਹਿਲਾਂ ਹੀ ਇਸ ਮਾਰਕੀਟ ਨੂੰ ਖਾਲੀ ਕਰਾ ਦਿੱਤਾ ਗਿਆ ਸੀ, ਕਿਉਂਕਿ ਕਾਰਪੋਰੇਸ਼ਨ ਵੱਲੋਂ ਇਸ ਦੀ ਜਿਹੜੀ ਹੈ ਖਸਤਾ ਹਾਲਤ ਦੀ ਜਿਹੜੀ ਹੈ ਡਿਕਲੇਅਰ ਕਰ ਦਿੱਤਾ ਗਿਆ ਸੀ ਔਰ ਮਾਲਕ ਮਕਾਨ ਜਿਹੜਾ ਸੀਗਾ, ਬਿਲਡਿੰਗ ਦਾ ਮਾਲਕ ਸੀਗਾ, ਉਸ ਨੂੰ ਕਹਿ ਦਿੱਤਾ ਗਿਆ ਸੀ ਕਿ ਇਸ ਬਿਲਡਿੰਗ ਨੂੰ ਖਾਲੀ ਕਰਾ ਦਿੱਤਾ ਜਾਵੇ ਔਰ ਇਹ ਬਿਲਡਿੰਗ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਦੇ ਨਾਲ ਇਹ ਬਿਲਡਿੰਗ ਕਾਫੀ ਨਰਮ ਹੋ ਚੁੱਕੀ ਸੀ, ਜਿਹਦੇ ਕਰਕੇ ਇਹ ਇਸ ਦੀ ਦੀਵਾਰਾਂ ਜਿਹੜੀਆਂ ਮੈਂ ਉਹ ਪਾਣੀ ਦੇ ਨਾਲ ਰਿਸ ਚੁੱਕੀਆਂ ਸੀਗੀਆਂ, ਜਿਸ ਕਰਕੇ ਇਹ ਇੱਕਦਮ ਅਚਾਨਕ ਡਿੱਗ ਗਈ। ਔਰ ਇਸ ਚੀਜ਼ ਦੇ ਪਿੱਛੇ ਇਹ ਕਿਤੇ ਨਾ ਕਿਤੇ ਕਾਰਪੋਰੇਸ਼ਨ ਨੂੰ ਪਹਿਲਾਂ ਹੀ ਪਤਾ ਹੀ ਸੀਗਾ ਔਰ ਜਿਹੜਾ ਬਿਲਡਿੰਗ ਮਾਲਕ ਸੀਗਾ ਉਹ ਵੀ, ਉਸ ਨੂੰ ਵੀ ਪਤਾ ਸੀਗਾ। ਇਸ ਕਰਕੇ ਇਸ ਬਿਲਡਿੰਗ ਦਾ ਹੀ ਜਿਹੜਾ ਨੁਕਸਾਨ ਹੋਇਆ ਵਾ, ਪਾਸੇ ਦੁਕਾਨਾਂ ਦਾ ਜਿਹੜਾ ਨੁਕਸਾਨ ਹੋਇਆ ਬਸ ਉਹੀ ਨਿਕਲ ਕੇ ਸਾਹਮਣੇ ਆਇਆ ਵਾ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਜਿਹੜਾ ਵਾ ਉਹ ਬਿਲਡਿੰਗ ਮਾਲਕ।
ਜੀ ਰੋਹਿਤ, ਕੀ ਜ਼ਿਆਦਾ ਪੁਰਾਣੀ ਇਮਾਰਤ ਦੱਸੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਪਰਮਿੰਦਰ, ਇਹ ਲਗਭਗ ਪੱਚੀ ਤੋਂ ਤੀਹ ਸਾਲ ਪੁਰਾਣੀ ਇਮਾਰਤ ਕਹੀ ਜਾ ਰਹੀ ਹੈ ਔਰ ਇਸ ਤੋਂ ਵੀ ਵੱਧ ਟਾਈਮ ਦੀ ਸਮੇਂ ਦੀ ਵੀ ਹੋ ਸਕਦੀ ਹੈ, ਕਿਉਂਕਿ ਹਾਲ ਦੀ ਫਿਲਹਾਲ ਜਿਹੜੇ ਆਸ-ਪਾਸ ਦੇ ਲੋਕਾਂ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਪੱਚੀ ਤੋਂ ਤੀਹ ਸਾਲ ਪੁਰਾਣੀ ਇਮਾਰਤ ਹੈਗੀ ਹੈ ਔਰ ਇਸ ਦੇ ਅੰਦਰ ਇੱਕ ਮਾਰਕੀਟ ਸੀਗੀ ਇਹ ਪੂਰੀ, ਇਹਦੇ ਅੰਦਰ ਆਫਿਸ ਬਣੇ ਹੋਏ ਸੀਗੇ ਔਰ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਹੀ ਇਸ ਮਾਰਕੀਟ ਨੂੰ ਖਾਲੀ ਕਰਾ ਲਿੱਤਾ ਗਿਆ ਸੀਗਾ, ਕਿਉਂਕਿ ਕਾਰਪੋਰੇਸ਼ਨ ਵੱਲੋਂ ਇਸ ਇਸ ਬਿਲਡਿੰਗ ਦੇ ਮਾਲਕ ਨੂੰ ਕਈ ਵਾਰੀ ਨੋਟਿਸ ਭੇਜੇ ਗਏ ਸੀਗੇ ਕਿ ਇਸ ਦੀ ਜਿਹੜੀ ਹਾਲਤ ਹੈ ਉਹ ਜਰਜਰ ਹੁੰਦੀ ਹੁੰਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿਸੇ ਵੇਲੇ ਵੀ ਇਹ ਢਹਿ ਢੇਰੀ ਹੋ ਸਕਦੀ ਹੈ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਮਾਲਕ ਵੱਲੋਂ ਇਸ ਬਿਲਡਿੰਗ ਨੂੰ ਖਾਲੀ ਕਰਾ ਦਿੱਤਾ ਗਿਆ ਸੀ। ਪਰ ਅੱਜ ਪਿਛਲੇ ਦੋ ਇੱਕ ਹਫ਼ਤੇ ਤੋਂ ਲਗਾਤਾਰ ਬਾਰਿਸ਼ ਦੀ ਵਜ੍ਹਾ ਕਰਕੇ ਇਹ ਹੋਰ ਖਸਤਾ ਹਾਲਤ 'ਚ ਪਹੁੰਚ ਗਈ, ਜਿਸ ਕਰਕੇ ਅਚਾਨਕ ਇਹ ਬਿਲਡਿੰਗ ਡਿੱਗ ਜਾਂਦੀ ਹੈ ਔਰ ਉੱਥੇ ਆਸ-ਪਾਸ ਦੇ ਲੋਕਾਂ ਲੋਕ ਜਿਹੜੇ ਆ ਉਸ ਦੇ ਵਿੱਚ ਖਲਬਲੀ, ਮਤਲਬ ਇੱਕਦਮ ਅਚਾਨਕ ਉੱਥੇ ਖਲਬਲੀ ਮਚ ਜਾਂਦੀ ਹੈ ਔਰ ਲੋਕ ਇਸ ਦੀ ਵੀਡੀਓ ਬਣਾਉਂਦੇ ਨੇ ਔਰ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ ਔਰ ਉਸੇ ਵੀਡੀਓ ਨੂੰ ਅਸੀਂ ਆਪਣੇ ਚੈਨਲ ਦੇ ਜ਼ਰੀਏ ਲੋਕ।